ਗਏ ਤੇ ਬਹੁਤ ਮਾੜੇ ਹਾਲਾਤ ਸੀਗੇ ਸਾਡੇ ਤੇ। ਇੱਕ ਨੰਬਰ 'ਚ ਗੱਲ ਹੋਈ ਸੀ ਏਜੰਟ ਦੇ ਨਾਲ, ਪਰ ਉਹਨਾਂ ਨੇ ਡੋਂਕੀ ਲਵਾਈ ਉਹਨਾਂ ਦੇ ਸਾਡੇ ਮੇ- ਘਰ ਵਾਲੇ ਨੂੰ ਕਿ ਮ- ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਭੇਜਿਆ। ਫਿਰ ਵੀ ਅਸੀਂ ਚੱਲ ਫਿਰ ਵੀ ਚੁੱਪ ਰਹੇ ਅਸੀਂ ਕਿ ਚੱਲ ਕੋਈ ਨਹੀਂ, ਕਿ ਚੱਲ ਪਰ ਰੱਬ ਅੱਗੇ ਦੇਰ ਆ ਅੰਧੇਰ ਨਹੀਂ ਹੈਗਾ, ਚੱਲ ਪਹੁੰਚੇਗਾ ਆਪਣੇ ਸਮੇਂ ਦੇ ਨਾਲ। ਪਰ ਫਿਰ ਵੀ ਪੰਦਰਾਂ ਤਰੀਕ ਦੇ ਉਹਨਾਂ ਨੇ ਜਦੋਂ ਕ੍ਰੋਸ ਕੀਤਾ ਸੀ ਬਾਰਡਰ, ਅਸੀਂ ਉਹਨਾਂ ਨੂੰ ਅਪੀਲ ਮੈਂ ਕਰਦੀ ਨਹੀਂ ਏਜੰਟ ਨੂੰ ਫੋਨ ਕਿ ਦੱਸੋ ਤੁਸੀਂ ਕੁਛ ਨਾ, ਅੱਜ ਤੱਕ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ, ਫੋਨ ਨਹੀਂ ਆਇਆ। ਕਹਿੰਦੇ ਕੋਈ ਨਹੀਂ, ਫਿਰ ਵੀ ਝੂਠੇ ਦਲਾਸੇ ਦਿੰਦੇ ਰਹੇ, ਨਹੀਂ ਕੋਈ ਨਹੀਂ ਆਏਗਾ, ਚੌਂਕੀ 'ਚ ਹੋਏਗਾ ਜਾਂ ਕੈਂਪ 'ਚ ਹੋਏਗਾ, ਕਿੱਥੇ ਵੀ ਹੋਏਗਾ। ਪਰ ਅੱਜ ਸਾਨੂੰ ਖਬਰ ਮਿਲੀ ਕਿ ਬਤਾਲੀ ਲੱਖ ਰੁਪਏ ਲਾ ਕੇ ਦਿੱਤਾ ਮੈਂ ਪੂਰਾ ਏਜੰਟ ਨੂੰ, ਸਾਰੇ ਵਿਆਜ ਤੇ ਪੈਸੇ ਨੇ।
ਕਿੰਨੇ ਪੈਸੇ ਲੱਗ ਗਏ?
ਏਜੰਟ ਦੇ ਨਾਲ ਉਸ ਤੋਂ ਬਾਅਦ ਕੋਈ ਰਾਬਤਾ ਹੋਇਆ ਤੁਹਾਡਾ ਕੁਝ ਦਿਨਾਂ ਵਿੱਚ?
ਹਾਂਜੀ, ਹੋਇਆ ਸੀ। ਮੈਂ ਤੇ ਜਿੱਦਣ ਇਹਨਾਂ ਨੇ ਪੰਦਰਾਂ ਤਰੀਕ ਪੰਦਰਾਂ ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਤੇ ਸਾਨੂੰ ਜਦੋਂ ਮੇਰੇ ਘਰ ਵਾਲੇ ਦਾ ਮੈਸੇਜ ਆਇਆ ਕਿ ਮੈਂ ਬਾਰਡਰ ਕ੍ਰੋਸ ਕਰ ਲਿਆ, ਪਰ ਨਹੀਂ, ਉਹਨੇ ਜਿੱਦਾਂ ਡੋਂਕਰ ਨੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਦਾਂ ਘਰ ਮੈਸੇਜ ਛੱਡ ਦਿਓ, ਉੱਦਾਂ ਹੀ ਇਹਨਾਂ ਨੇ ਮੈਸੇਜ ਛੱਡਿਆ ਮੈਨੂੰ ਉਹਨਾਂ ਨੇ ਘਰ। ਉਸ ਤੋਂ ਬਾਅਦ ਅੱਜ ਤੱਕ ਕੋਈ ਫੋਨ ਨਹੀਂ ਆਇਆ ਮੈਨੂੰ, ਕੋਈ ਕੁਛ ਨਹੀਂ।
ਉਸ ਤੋਂ ਬਾਅਦ ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਉਹ Deport ਹੋ ਗਏ?
ਹਾਂਜੀ ਹਾਂਜੀ। ਅੱਜ
ਕੀ ਕਹਿਣਾ ਚਾਹੁੰਦੇ ਹੋ ਕੀ ਕਹਿਣਾ ਚਾਹੁੰਦੇ ਹੋ ਭਾਰਤ ਸਰਕਾਰ ਨੂੰ ਤੁਸੀਂ?
ਅਸੀਂ ਭਾਰਤ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਏਜੰਟ ਮਤਲਬ ਕਿ ਧੋਖਾ ਕਰਦੇ ਨੇ ਸਾਰਿਆਂ ਦੇ ਨਾਲ, ਇਹ ਕਰਨ- ਕਰਨਾ ਬੰਦ ਕਰਨ ਤੇ ਜੇ ਤੇ ਕੋਈ ਹੈ ਗੇਮ ਤੇ ਬੰਦਾ ਸਹੀ ਤਰੀਕੇ ਨਾਲ ਬਾਹਰ ਭੇਜਣ, ਨਹੀਂ ਤੇ ਨਾ ਭੇਜਣ, ਕਿਉਂਕਿ ਪਿੱਛੇ ਗਰੀਬ ਹੁੰਦਾ ਪਰਿਵਾਰ, ਸਾਰੇ ਵਿਆਹ ਤੇ ਚੱਕੇ ਹੁੰਦੇ ਨੇ ਪੈਸੇ ਉਹਨਾਂ ਨੇ। ਮੈਂ ਮੇਰੇ ਦੋ ਬੱਚੇ ਨੇ, ਵੀ ਇੱਕ ਬੇਟਾ ਤੇ ਇੱਕ ਬੇਟੀ ਹੈ।
ਕਿੰਨੇ ਬੱਚੇ ਨੇ?
ਹੋਰ ਪਰਿਵਾਰ 'ਚ ਕਿਹੜੇ ਮੈਂਬਰ ਨੇ?
ਅਮ, ਮੰਮੀ ਡੈਡੀ ਹੈ ਤੇ ਛੋਟਾ ਮੇਰਾ ਦਿਓਰ ਤੇ ਦਰਾਣੀ ਤੇ ਉਹਨਾਂ ਦੇ ਤਿੰਨ ਬੇਟੀਆਂ ਨੇ ਸਾਡੇ ਆਪਣ।
ਏਜੰਟ ਦਾ ਕੀ ਨਾਮ ਸੀ?
ਜਸਕਰਨ ਸਿੰਘ, ਸਨ of Mahinder Singh.
ਕਿਹੜੀ ਜਗ੍ਹਾ ਤੋਂ ਸੀ?
ਅਟਾਲੀ ਪਿੰਡ ਦਾ ਹੀ ਹੈ। ਹਾਂਜੀ।